ਅੱਜ ludhiana west ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਜੀ ਹਾਂ, ਅੱਜ VOTING ਹੈ ਤੇ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ ਹੈ। ਉੱਥੇ ਹੀ ਉਮੀਦਵਾਰ ਵੀ ਆਪਣੀ ਵੋਟ ਪਾਉਣ ਪਹੁੰਚੇ ਨੇ। ਜਿੱਥੇ ਸੰਜੀਵ ਅਰੋੜਾ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ, ਉੱਥੇ ਹੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਆਪਣੀ ਵੋਟ ਪਾਈ ਹੈ।
राइट है तो वो डालना चाहिए, हर एक को डालना चाहिए। मैं तो ये रिक्वेस्ट करता हूँ, मैं लोगों को अपील कर रहा हूँ, वोट डालो, आप वोट डालो।
लोगों से क्या अपील करेंगे? ਦੀ ਸ਼ੁਰੂਆਤ
ਰੱਬ ਦਾ ਨਾਮ ਲੈ ਕੇ ਹੋਈ ਹੈ, ਸ਼ੁਕਰਾਨੇ ਵਜੋਂ ਹੋਈ ਹੈ। ਉਹ ਈਸ਼ਵਰ ਵਾਹਿਗੁਰੂ ਦਾ ਅਸੀਂ ਹਰ ਜਗ੍ਹਾ ਮੱਥਾ ਟੇਕ ਕੇ ਆਏ ਹਾਂ ਤੇ ਉੱਥੋਂ ਸਟਾਰਟ ਹੋਣ ਤੋਂ ਬਾਅਦ ਫਿਰ ਅਸੀਂ ਸਾਰੇ ਜਿਹੜੇ ਹੈਗੇ ਪੈਟਰੋਲ, ਮੈਂ ਹੁਣ ਜਿੰਨੇ ਵੀ ਪੋਲਿੰਗ ਸਟੇਸ਼ਨ ਹੈ ਉੱਥੇ ਖੁਦ ਜਾ ਰਿਹਾ ਸੀਗਾ, ਖੁਦ ਜਾ ਜਾ ਮੈਨੂੰ ਚੱਕਣਾ ਪੈਣਾ ਬਾਰ ਬਾਰ ਡੇਗਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪੇ ਬੋਲੋ, ਬੋਲੋ। ਹਾਂਜੀ ਹਾਂਜੀ, ਕੀ ਕਿਹੋ ਜਿਹਾ ਮਾਹੌਲ ਹੈ ਸਰ, ਕਿਹੋ ਜਿਹਾ?
ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਸੇ ਲੋਕਾਂ ਨੂੰ
ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ, ਪੰਜਾਬ ਦਾ ਕੀ ਹਾਲ ਹੋਊਗਾ ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਨੇ ਆ।
ਜੀ।
ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ, ਇੱਕ ਛੋਟੇ ਨੌਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, ਨਾ ਬਾਹਰੀ ਨਾ ਹੰਕਾਰੀ। ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
ਅੱਜ ludhiana west ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਜੀ ਹਾਂ, ਅੱਜ VOTING ਹੈ ਤੇ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ ਹੈ। ਉੱਥੇ ਹੀ ਉਮੀਦਵਾਰ ਵੀ ਆਪਣੀ ਵੋਟ ਪਾਉਣ ਪਹੁੰਚੇ ਨੇ। ਜਿੱਥੇ ਸੰਜੀਵ ਅਰੋੜਾ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ, ਉੱਥੇ ਹੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਆਪਣੀ ਵੋਟ ਪਾਈ ਹੈ।
राइट है तो वो डालना चाहिए, हर एक को डालना चाहिए। मैं तो ये रिक्वेस्ट करता हूँ, मैं लोगों को अपील कर रहा हूँ, वोट डालो, आप वोट डालो।
लोगों से क्या अपील करेंगे? ਦੀ ਸ਼ੁਰੂਆਤ
ਰੱਬ ਦਾ ਨਾਮ ਲੈ ਕੇ ਹੋਈ ਹੈ, ਸ਼ੁਕਰਾਨੇ ਵਜੋਂ ਹੋਈ ਹੈ। ਉਹ ਈਸ਼ਵਰ ਵਾਹਿਗੁਰੂ ਦਾ ਅਸੀਂ ਹਰ ਜਗ੍ਹਾ ਮੱਥਾ ਟੇਕ ਕੇ ਆਏ ਹਾਂ ਤੇ ਉੱਥੋਂ ਸਟਾਰਟ ਹੋਣ ਤੋਂ ਬਾਅਦ ਫਿਰ ਅਸੀਂ ਸਾਰੇ ਜਿਹੜੇ ਹੈਗੇ ਪੈਟਰੋਲ, ਮੈਂ ਹੁਣ ਜਿੰਨੇ ਵੀ ਪੋਲਿੰਗ ਸਟੇਸ਼ਨ ਹੈ ਉੱਥੇ ਖੁਦ ਜਾ ਰਿਹਾ ਸੀਗਾ, ਖੁਦ ਜਾ ਜਾ ਮੈਨੂੰ ਚੱਕਣਾ ਪੈਣਾ ਬਾਰ ਬਾਰ ਡੇਗਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪੇ ਬੋਲੋ, ਬੋਲੋ। ਹਾਂਜੀ ਹਾਂਜੀ, ਕੀ ਕਿਹੋ ਜਿਹਾ ਮਾਹੌਲ ਹੈ ਸਰ, ਕਿਹੋ ਜਿਹਾ?
ਬੜਾ ਪੋਜ਼ਿਟਿਵ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈਗਾ। ਆਪਣੇ ਇਲਾਕੇ 'ਚ, ਆਪਣੇ ਏਰੀਏ ਜਿੱਥੇ ਮੈਂ ਪੜ੍ਹਿਆ, ਸਾਰੀ ਉਮਰ ਪੜ੍ਹਿਆ ਲਿਖਿਆ ਪੜ੍ਹਿਆ, ਉਸ ਇਲਾਕੇ 'ਚ ਹੈਗਾ ਤੇ ਮੈਨੂੰ ਬੜਾ ਪਿਆਰ ਮਿਲ ਰਿਹਾ।
ਸੇ ਲੋਕਾਂ ਨੂੰ
ਸਾਹਿਬ, ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਲਈ ਯਾਦਗਾਰ ਕੀ ਰਿਹਾ, ਕਿਉਂਕਿ ਫਰਸਟ ਇਲੈਕਸ਼ਨ ਕੰਟੈਸਟ ਕਰ ਰਹੇ ਹੋ ਤੁਸੀਂ?
ਦੇਖੋ, ਮੇਰੇ ਲਈ ਯਾਦਗਾਰ ਤਾਂ ਲੋਕਾਂ ਦੀਆਂ ਮੁਸ਼ਕਲਾਂ ਰਹੀਆਂ। ਜਿਹੜੇ ਕਹਿੰਦੇ ਇੱਥੇ ਮੁਸ਼ਕਲ ਨਹੀਂ ਹੈਗੀ, ਮੈਨੂੰ ਲੱਗਦਾ ਜੇ ਇਹ ਇਲਾਕਾ ਮੁਸ਼ਕਲਾਂ ਨਾਲ ਭਰਿਆ ਹੋਇਆ ਤੇ ਬਾਕੀ ਲੁਧਿਆਣੇ ਦਾ, ਪੰਜਾਬ ਦਾ ਕੀ ਹਾਲ ਹੋਊਗਾ ਮੈਨੂੰ ਸਭ ਤੋਂ ਯਾਦਗਾਰ ਇਹ ਹੈ ਇਹ ਕਿ ਮੈਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਨੇ ਆ।
ਜੀ।
ਮੈਂ ਇੱਕ ਯਾਦਗਾਰ ਮੈਨੂੰ ਬਹੁਤ ਤਗੜੀ ਹੈ। ਇੱਕ ਛੋਟੇ 9ਵੀਂ ਜਮਾਤ ਦੇ ਬੱਚੇ ਨੇ ਇੱਕ ਸਲੋਗਨ ਦਿੱਤਾ ਮੈਨੂੰ, ਨਾ ਬਾਹਰੀ ਨਾ ਹੰਕਾਰੀ। ਸੋ ਮੈਨੂੰ ਬੱਚਾ ਯਾਦ ਬਹੁਤ ਸਾਰੀ ਉਮਰ ਰਹਿਣਾ।
Thank you.